ਤੇਰੇ ਪੰਦਰਾਂ ਉਹ ਉੱਥੇ ਵੇਖ ਉਹ ਉਹ ਨਿਰਮਲ ਸਿੰਘ ਵਾਲਾ ਮੋਗਾ
ਕੇ ਮਸਤਾਨ ਆਪ ਕੇਲੀ ਕੱਢਦੇ ਰਹੇ ਯਾਰ।
ਤਾਂ ਮੰਨਿਆ, ਸਫਾਈ ਤਾਂ ਅਸੀਂ ਕਰਵਾਈ ਹੈ ਨਾ।
ਸਫਾਈ ਕਰਾਈ ਮੰਨਦੇ ਤੁਹਾਡੀ।
ਤੂੰ ਸਫਾਈ ਕਰਾਈ ਹੁੰਦੀ ਤਾਂ ਸਾਨੂੰ ਕੀ ਲੋੜ ਸੀ ਉੱਥੇ ਜਾਣ ਦੀ ਬੰਦੇ ਲੈ ਕੇ?
ਵੀਰ ਮੇਰਾ ਉਹ ਉੱਥੇ ਪਿੱਛੇ ਵੀ ਤਿੰਨ
ਮੈਂ ਤੁਹਾਨੂੰ ਦੱਸਦਾ।
ਵੇਖ ਉੱਥੇ ਉਹ ਠੇੜੀ ਕੋਲ ਕਿੰਨਾ ਘਾਹ ਹੈ ਤੇ ਕਿੰਨਾ ਉੱਥੇ ਮਿੱਟ ਪਿਆ।
ਉਹ ਪਰਲੇ ਬੰਨੇ ਨਾ
ਅਸੀਂ ਸਾਰੇ ਗਏ ਆ ਸਵੇਰੇ ਯਾਰ, ਸਾਫ਼ ਕਰਕੇ
ਵੇ ਢੇਰ ਵੱਜਾ ਪਿਆ ਤੇ ਬੰਦੇ ਥਾਂ ਨਹੀਂ ਰੱਖਣ ਨੂੰ ਘਾਹ ਹੈ ਕਿ ਜਿੰਨਾ ਹੀ ਘਾਹ ਕੱਢਿਆ
ਸਵੇਰੇ ਉੱਥੇ ਨਾ ਘੱਟੋ ਘੱਟ ਪੰਦਰਾਂ ਫੁੱਟ
ਯਾਰ ਪਾਣੀ ਦੀ ਕਮੀ ਕੋਈ ਨਹੀਂ, ਪਰ ਭ੍ਰਸ਼ਟਾਚਾਰ ਕਰਕੇ ਸਾਡਾ ਪਾਣੀ ਨਹੀਂ ਆਉਂਦਾ।
ਉੱਥੇ ਮਗਰ ਪਾਣੀ ਹੀ ਗੋਡੇ ਗੋਡੇ ਤੇ ਸਾਡੇ ਮੋਗੇ ਤੇ ਪਾਣੀ ਆਵੇ ਗਿੱਟੇ ਗਿੱਟੇ।
ਅੱਜ ਪਾਣੀ ਚੜਿਆ ਤੇ ਅੱਜ ਤੁਸੀਂ ਆ ਗਏ ਜੇ ਸਵੇਰੇ ਬੰਦ ਕਰਨ ਨੂੰ।
ਅੱਜ ਆਹ ਖਾਲਾ ਅੱਜ ਭਰਿਆ ਹੀ ਉਦੋਂ ਦਾ।
ਸਾਡੀ ਇਹ ਜਿਹੜੀ ਨਹਿਰ ਐਨਜੀਸੀ ਹੈ, ਉਹਦੇ ਚੋਂ ਇਹ ਚੰਚਾਲ ਮਾਈਨਰ ਦੇ ਉੱਤੇ ਜਿਹੜੀ ਸਾਡੀ ਰਕਬਾ ਪੈਂਦਾ ਤੇ ਸਾਡੇ ਜਿਹੜੇ ਨਾ ਜਿੱਦਣ ਦੀਆਂ ਸਾਡੀਆਂ ਤਿੰਨ ਤਿੰਨ ਵਾਰੀਆਂ ਲੱਗ ਗਈਆਂ, ਪਰ ਸਾਡਾ ਅਜੇ ਤੱਕ ਇੱਕ ਕਨਾਲ ਵੀ ਥਾਂ ਨਹੀਂ ਭਰਿਆ ਜੀ।
ਜੀ। ਜੀ।
ਇਹ ਵੇਖੋ, ਇਹ ਇੱਕ- ਇੱਕ ਕਿੱਲੇ ਦਾ ਅੱਠਵਾਂ ਹਿੱਸਾ ਹੁੰਦਾ ਕਨਾਲ, ਸਾਡਾ ਉਹ ਵੀ ਨਹੀਂ ਭਰਿਆ।
ਹਾਂ, ਜਿਸ ਤਰ੍ਹਾਂ ਨਾਲੀ ਦੇ ਵਿੱਚ ਤੇ ਪਾਣੀ ਫੁੱਲ ਚੱਲੀ ਜਾਂਦਾ, ਪਰ ਰਾਜਸਥਾਨ ਨੂੰ ਜਾਈ ਜਾਂਦਾ, ਤੇ ਸੂਏ 'ਚ ਪਾਣੀ ਨਹੀਂ ਆ ਰਿਹਾ?
ਨਹੀਂ ਜੀ, ਸੂਬੇ 'ਚ ਪਾਣੀ ਆ ਰਿਹਾ ਪਰ ਇਹ ਗੱਲ ਵੀ ਪਹਿਲਾਂ ਤੇ ਕੋਈ ਘਾਹ ਸੀਗਾ ਤੇ ਘਾਹ ਦੀ ਵਜ੍ਹਾ ਨਾਲ ਪਾਣੀ ਨਹੀਂ ਸੀ ਆਇਆ।
ਜੀ।
ਅਸੀਂ ਆਪਣੇ ਪ੍ਰਾਈਵੇਟ ਬੰਦੇ ਲਾ ਕੇ ਵੀ ਅੱਜ ਸਵੇਰੇ ਸੂਬਾ ਸਾਫ਼ ਕਰਵਾਇਆ ਔਰ ਸਾਨੂੰ ਇਹ ਸ਼ੰਕਾ ਸੀ ਵੀ ਸਾਡਾ ਵਾਰ-ਵਾਰ ਮੋਘਾ ਕਿਉਂ ਬੰਦ ਹੁੰਦਾ।
ਜੀ। ਜੀ।
ਕੋਈ ਇੱਟਾਂ ਮੋਗੇ, ਮੋਘਾ ਛੋਟਾ ਸੀ, ਮੋਗੇ 'ਚ ਇੱਟਾਂ ਧਰ ਦਿੰਦੇ ਸੀ।
ਜੀ।
ਜਦੋਂ ਅੱਜ ਇਹ ਸਰਕਾਰੀ ਬੰਦੇ ਇੱਥੇ ਆਏ ਨੇ, ਅਸੀਂ ਇਹਨਾਂ ਕੋਲ ਪੁੱਛਿਆ, ਭਾਈ ਸਾਡੇ ਮੋਗੇ ਤੁਸੀਂ ਇੱਟਾਂ ਕਿਉਂ ਧਰਦੇ ਜੇ?
ਜੀ। ਜੀ।
ਅਸੀਂ ਆਖਿਆ ਯਾਰ ਅਸੀਂ ਤੇ ਗਵਾਂਢੀਆਂ ਨਾਲ ਲੜਨ ਡਏ ਆ ਤੇ ਸਾਨੂੰ ਇਹ ਆ ਵੀ ਸਾ- ਅਸੀਂ ਸ਼ੱਕ ਕਰਨ ਡਏ ਆ, ਕਦੀ ਕਿਸੇ ਗਵਾਂਢੀ ਦੇ ਕਰਨ ਡਏ ਆ, ਕਿਸੇ ਕਹਿੰਦੇ ਵੀ ਸਾਡੇ ਨਾਲ ਲਾਗ ਡਾਟ ਨਾ ਹੋਵੇ।
ਜੀ। ਜੀ।
ਸਾਡਾ ਇੱਕ ਹਿਸਾਬ ਦਾ ਡਾਕਾ ਸਾਡੇ ਤੇ ਵੱਜਣ ਡਿਆ ਜੀ। ਇਹ ਲੇ- ਵਾਟਰ ਲੈਵਲ ਡੂੰਘੇ ਨੇ, ਇਸੇ ਪਾਣੀ ਦਾ ਇੱਕ ਆਸਰਾ ਹੈ। ਤੇ ਸਾਨੂੰ ਅੱਜ ਪਤਾ ਲੱਗਾ ਵੀ ਪ੍ਰਸ਼ਾਸਨ ਹੀ ਸਾਡੇ ਤੇ ਡਾਕਾ ਮਰਵਾਉਣ ਡਿਆ।
ਜੀ।
ਤੇ ਸਾਡੀ ਇਹ ਬੇਨਤੀ ਹੈ ਵੀ ਕਿਸੇ ਤਰੀਕੇ ਨਾਲ ਜਿਹੜਾ ਸਾਡੇ ਹਿੱਸੇ ਦਾ ਪਾਣੀ ਮਿਲਦਾ ਉਹ ਸਾਨੂੰ ਮਿਲੇ। ਜੇ ਇਹਨਾਂ ਕੋ ਮੋਗੇ ਕਹਿੰਦੇ ਵੀ ਸਾਡੇ ਬੰਦ ਕੀਤੇ ਤੇ ਸਾਨੂੰ ਕੋਈ ਦੋ ਮੋਗੇ ਹੋਰ ਚੈੱਕ ਕਰਵਾ ਦੇਣੇ ਨਾ ਹੋਰ ਕਿਸੇ ਦਾ ਵੀ ਕੀਤਾ ਹੋਵੇ। ਸਾਡੇ ਮੋਗੇ ਕਿਉਂ ਕਿਸ ਦੀ ਰਾ- ਕਹਿਣ ਤੇ ਬੰਦ ਕਰਵਾ ਰਹੇ ਨੇ, ਕਿਸ ਦੇ ਆਦੇਸ਼ ਤੇ ਬੰਦ ਕਰਵਾ ਰਹੇ ਨੇ? ਸਾਡੀ ਕੋਈ ਗਲਤੀ ਹੈ ਤੇ ਤਾਂ ਵੀ ਇਹ ਦੱਸਣ, ਆਹੀ ਬੇਨਤੀ ਹੈ ਜੀ।
ਇਹ ਪਿੱਛੋਂ ਪ੍ਰਸ਼ਾਸਨ ਕਰਵਾ ਰਿਹਾ ਮੈਨੂੰ ਲੱਗਦਾ।
ਬਿਲਕੁਲ ਜੀ। ਤੇ ਬਾਕੀ ਦੀ ਜਿਹੜੀ ਕਾਰਵਾਈ ਹੈ ਸਾਹਮਣੇ ਤੁਹਾਡੇ ਬੈਠੇ ਨੇ, ਅਸੀਂ ਤੇ ਮ, ਆਪਣੇ ਡੀਸੀ ਸਾਹਿਬ ਅੱਗੇ ਔਰ ਜੋ ਨਹਿਰ ਮਹਿਕਮੇ ਐਸਸੀ ਸਾਹਿਬ ਨੇ ਜਾਂ ਪੂਰੇ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਵੀ ਸਾਨੂੰ ਸਾਡੇ ਹਿੱਸੇ ਦਾ ਪਾਣੀ ਦਿਓ।
ਜੀ, ਜੀ। ਜੀ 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 ਅ, ਬਾਈ ਕੀ ਨਾਮ ਆਪਣਾ?
ਮਹਿੰਦਰ ਜੀ।
ਮਹਿੰਦਰ, ਕਿਹੜਾ ਪਿੰਡ ਆਪਣਾ?
ਰਾਣੀਆਂ ਜੀ।
ਅ, ਰਾਣੀਆਂ। ਤੇ ਜਿਸ ਤਰ੍ਹਾਂ ਕਿਸਾਨ ਭਰਾ ਨੇ ਤੁਹਾਡੇ ਤੇ ਇਲਜ਼ਾਮ ਲਾਏ ਆ ਵੀ ਤੁਸੀਂ ਮੋਗਾ ਬੰਦ ਕੀਤਾ, ਤੇ ਕਿਹਦੇ ਕਹਿਣ ਤੇ ਅੱਜ ਮਤਲਬ ਤੁਸੀਂ?
ਹੂੰ, ਹੂੰ। ਸਰ, ਅਸੀਂ ਜਿੰਨਾ ਵੀ ਇਹ ਮਿਹਨਤ ਨਾਲ ਪਿੱਛੋਂ ਪਾਣੀ ਲਿਆ ਰਹੇ ਹਾਂ ਬੰਦ ਕਰ ਕਰਕੇ।
ਜੀ।
ਠੀਕ ਹੈ, ਰਾਈਟ ਸੂਟ ਫਿਰ ਕ- ਅਸੀਂ ਲੇਬਰ ਵੀ ਲਾਈ ਸੀ, ਸੌ ਬੰਦਾ ਲਾਇਆ ਸੀ, ਆ ਸਾਰਾ ਅਸੀਂ ਕਟਵਾਇਆ ਜੀ।
ਜੀ।
ਮੇਰੇ ਕੋਲ ਵੀਡੀਓ ਵੀ ਪਈਆਂ, ਵਿਖਾ ਦੇਣਾ।
ਜੀ।
ਠੀਕ ਹੈ ਨਾ, ਇਹ ਅਸੀਂ ਸਫਾਈ ਕਰਵਾਈ ਨਾ ਕਿ ਜ਼ਿਮੀਂਦਾਰ ਨੇ ਕਰਾਈ।
ਜੀ ਜੀ ਨਹੀਂ ਨਹੀਂ, ਇਹ ਜਈ ਸਾਹਿਬ ਨਾਲ ਹੁਣੇ ਗੱਲ ਹੋਈ ਸੀ, ਜਈ ਸਾਹਿਬ ਨਾਲ ਹੋਈ ਤੁਹਾਡੀ, ਜਈ ਸਾਹਿਬ ਨਾਲ ਗੱਲ ਕਰਵਾਈ ਤੇ ਜਈ ਸਾਹਿਬ ਨੇ ਕਿਹਾ ਵੀ ਇਹਨਾਂ ਦਾ ਜਿਵੇਂ ਕਿਸਾਨ ਭਰਾ ਕਹਿੰਦਾ ਵੀ ਇਹਨਾਂ ਦਾ ਮੋਗਾ ਰਹਿਣ ਤੋਂ ਦੂਜੇ ਬੰਦ ਕਰ।
ਮੌਕੇ ਤੇ ਸਾਹਿਬ ਨਾਲ ਹੋਈ ਸੀ ਗੱਲ। ਨਹੀਂ ਨਹੀਂ ਨਹੀਂ, ਉਹ ਮੋਗਾ ਨਹੀਂ, ਉਹ ਰਾਈਟ ਸੂਟ ਦਾ ਕਹਿ ਰਹੇ ਸੀਗੇ।
ਪਾਣੀ ਥੋੜਾ ਬੜਾ ਆਇਆ ਨਾ ਤੇ ਪਿੱਛੋਂ ਪਿੱਛੋਂ ਬੰਦ ਕਰਦੇ ਆਉਂਦੇ ਤੇ ਤਾਂ ਹੀ ਪਾਣੀ ਆਂਡਾ ਜੀ, ਨਹੀਂ ਤੇ ਪਾਣੀ ਆ ਹੀ ਨਹੀਂ ਸਕਦਾ ਇੱਥੇ, ਪਾਣੀ ਆ ਹੀ ਨਹੀਂ ਸਕਦਾ। ਐਨਜੀਸੀ ਡੂੰਗੀ ਹੈ, ਤੇ ਚਾਲ ਇੰਨਾ ਪਾਣੀ ਖਿੱਚਦਾ ਨਹੀਂਗਾ। ਉਹ ਰਹਿੰਦੇ ਖੁੰਦੇ ਉੱਥੇ ਜਿਹੜੀ ਡਾਬ ਸੀਗੀ ਉਹ ਉਹਨਾਂ ਜੀ ਉੱਥੋਂ ਮਸ਼ੀਨ ਲਾ ਕੇ ਕੱਲ ਅਸੀਂ ਬੰਦ ਕਰਾਇਆ, ਅੱਜ ਫੇਰ ਉਹਨਾਂ ਉੱਥੋਂ ਐਨਜੀਸੀ ਤੋਂ ਕੱਟ ਮਰਵਾਤਾ ਹੈ। ਪਾਣੀ ਸਾਰਾ ਖਿੱਚ ਲੈਂਦਾ ਜੀ।
ਦੇਖੋ ਜੀ, ਸਾਡੇ ਨਾਲ ਤਾਂ ਧੱਕੇਸ਼ਾਹੀ ਸਿੱਧੀ। ਅੱਜ ਹੁਣ ਦਿਨ ਹੈ, ਤਿੰਨ ਵਜੇ ਦੇ ਕਰੀਬ ਟਾਈਮ ਹੈ ਹੁਣ, ਤੇ ਜਿਹੜਾ ਦਿਨੇ ਸਾਡਾ ਮੋਗਾ ਬੰਦ ਕਰ ਜਾਂਦੇ ਨੇ, ਸਾਨੂੰ ਰਾਤ ਦੀਆਂ ਵਾਰੀਆਂ ਕਿੱਥੇ ਲੱਗਣ ਦਿੰਦੇ ਨੇ?
ਜੀ ਜੀ ਜੀ।
ਸਾਡੀ ਤੇ ਉਹੀ ਬੇਨਤੀ ਵੀ ਸਾਡਾ ਸਾਡੇ ਹਿੱਸੇ ਦਾ ਪਾਣੀ ਲਵਾਓ ਔਰ ਸਾਡੇ
ਤੇ ਹਾਂਜੀ, ਕੀ ਕਹਿਣਾ ਚਾਹੋ? ਕੀ ਕਹਿਣਾ ਕੀ ਕਹਿਣਾ?
ਨਹੀਂ, ਉਹ ਨਾਲੀ 'ਚ ਪਾਣੀ ਛੱਡ ਰਿਹਾ ਵੀ ਇੱਥੇ ਕਿਸਾਨ ਪਾਣੀ ਖੋਣੋਂ ਮਰਨ ਦੇ ਨਹੀਂ, ਇਹਨਾਂ ਨੂੰ ਪਾਣੀ ਦਿਓ। ਤੁਸੀਂ ਜਿਹੜੀ ਗੱਲ ਕਰਨੀ ਉਹ ਕਰੋ।
ਜੀ।
ਬੇਲਦਾਰ ਜੀ, ਉਹ ਨਾਲੀ ਕਰਾ ਬੰਦ ਤੇ ਸਾਰਾ ਪਾਣੀ ਇੱਥੇ ਇੱਧਰ ਪਹੁੰਚਾ।
ਉਹ ਜੀ ਉਹ ਤੇ
ਵੱਡੇ ਤੇ ਕਰਨਾ ਗੱਲ।
ਜਿੱਥੇ ਕਿਸਾਨ ਭਰਾਵਾਂ ਦਾ ਵੀ ਕਹਿਣਾ, ਵੇਖੋ ਵੱਡੇ ਵੱਡੇ ਦਰਵਾਜ਼ੇ ਖੋਲ ਕੇ ਤੇ ਪਾਣੀ ਜਿਹੜਾ ਸ਼ਰੇਆਮ ਜਿਹੜਾ ਜਾਈ ਜਾਂਦਾ ਰਾਜਸਥਾਨ ਨੂੰ।
ਸਾਰਾ ਗਾਂਹ- ਗਾਂਹ ਰੋਕੋ।
ਰਾਜਸਥਾਨ ਨੂੰ ਜਾ ਰਿਹਾ ਹੈ ਪਾਣੀ, ਲੇਕਿਨ ਇਹ ਕਿਸਾਨ ਭਰਾ ਜਿਹੜੇ ਰਾਣੀਆਂ ਹਲਕੇ ਦੇ ਆ, ਇਹਨਾਂ ਕੋਲੇ ਪਾਣੀ ਨਹੀਂ ਪੂਰਾ ਪਹੁੰਚ ਰਿਹਾ ਤੇ ਇਹ ਫਸਲਾਂ ਜਿਹੜੀਆਂ ਇਹਨਾਂ ਦੀਆਂ ਇਹ ਖਰਾਬ ਹੋਈ ਜਾਂਦੀਆਂ, ਕਿਉਂਕਿ ਮੋਟਰਾਂ ਦਾ ਪਾਣੀ ਜਿਹੜਾ ਉਹ ਵੀ ਪੂਰਾ ਨਹੀਂ ਆ ਰਿਹਾ। ਤਾਂ ਇਹ ਕਹਿੰਦੇ ਵੀ ਅੱਜ ਤਿੰਨ ਤਿੰਨ ਤੀਜੀ ਵਾਰੀ ਹੈ ਮੈਨੂੰ ਲੱਗਦੀ ਹੈ ਨਾ।
ਇਹ ਮਿਲੀ ਭਗਤਨਾ ਜੀ, ਸਾਡੇ ਮੌਕੇ ਤੇ ਪਾਣੀ ਨਹੀਂ ਪਹੁੰਚਾਇਆ ਜਾ ਰਿਹਾ।
ਜੀ।
ਇਹਨਾਂ ਦੀ ਬਿਲਕੁਲ ਪਿੱਛੇ ਰਹੇ ਮਿਲੀ ਇਹ ਭ੍ਰਸ਼ਟਾਚਾਰ ਹੈ ਜੀ।
ਜੀ।
ਪਿੱਛੇ ਇਹ ਹੁਣ ਮੋਗੀਆਂ ਵੀ ਚੱਲਣ ਡਈਆਂ, ਰਾਈ ਸੂਟ ਚੱਲਣ ਡਿਆ, ਔਰ ਸਾਡੇ ਜਿਹੜੇ ਜੈਨੂਅਨ ਮੋਗੇ ਨੇ ਉਹਨਾਂ ਸਾਨੂੰ ਪਾਣੀ ਨਹੀਂ ਮਰ ਰਿਹਾ ਮਿਲ ਰਿਹਾ।
ਹੂੰ।
ਜਿਹੜਾ ਇਹ ਚੰਚਾਲ ਮਾਈਨਰ ਇਹ ਭ੍ਰਸ਼ਟਾਚਾਰ ਦੀ ਭੇਂਟ ਚੜਿਆ, ਔਰ ਸਾਡੀ ਬੇਨਤੀ ਵੀ ਭ੍ਰਸ਼ਟਾਚਾਰ ਨੂੰ ਬੰਦ ਕਰੋ, ਸਾਨੂੰ ਸਾਡੇ ਹੱਕ ਦਿਓ ਸਾਨੂੰ।
ਅਹ ਕੀ ਮੰਗ ਕਰਨਾ ਚਾਹੁੰਦੇ ਹਰਿਆਣਾ ਸਰਕਾਰ ਅੱਗੇ?
ਸਾਡੀ ਇਹ ਸਰਕਾਰ ਅੱਗੇ ਮੰਗ ਹੈ ਵੀ ਜਿਹੜਾ ਸਾਡਾ ਪਾਣੀ ਦਾ ਹੱਕ ਬਣਦਾ ਸਾਨੂੰ ਮਿਲੇ।
ਜੀ।
ਜਦੋਂ ਪਿੱਛੇ ਇਹਨਾਂ ਮੋਗੀਆਂ ਲਵਾਈਆਂ ਨੇ, ਕਿਸ ਆਧਾਰ ਤੇ?
ਜੀ।
ਜੋ ਸਾਡੇ ਮੋਘਿਆਂ 'ਚ ਪਾਣੀ ਕੋਈ ਨਹੀਂਗਾ, ਇਹ ਕਿਸ ਆਧਾਰ ਤੇ ਇਹਨਾਂ ਮੋਗੀਆਂ ਲਵਾਈਆਂ ਨੇ?
ਜੀ। ਜੀ।
ਉਹ ਦਿਨ ਦੀਵੀਂ ਪ੍ਰਸ਼ਾਸਨ ਦੇ ਬੰਦੇ ਸਾਡੇ ਮੋਗੇ ਜਿਹੜੇ ਹੈਗੇ ਨੇ ਬੰਦ ਕਰਕੇ ਔਰ ਆਪਣੀ ਟੇਲ ਵਿਖਾਉਣੀ ਚਾਹੁੰਦੇ ਨੇ, ਔਰ ਜਦੋਂ ਪਾਣੀ ਕੋਈ ਨਹੀਂ ਤੇ ਟੇਲ ਕਿਉਂ ਪੂਰੀ ਕਰਦੇ ਨੇ?
ਜੀ ਜੀ।
ਤੇ ਸਾਨੂੰ ਸਾਡੇ ਮੋਗਿਆਂ ਤੇ ਪਾਣੀ ਚਾਹੀਦਾ ਜੀ।
ਜੀ ਜੀ ਜੀ। ਅ, ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਵੀ ਦੱਸਿਓ ਤੇ ਕਿਸਾਨ ਭਰਾਵਾਂ ਦੇ ਜੋ ਇਹ ਇਕੱਲੇ ਇਹਨਾਂ ਦੀ ਮੰਗ ਨਹੀਂ ਕਿ ਇਹ ਸਾਰੇ ਇਲਾਕੇ ਦੀ ਮੰਗ ਕਰ ਰਹੇ ਨੇ। ਵਿਰਕ ਸਾਹਿਬ ਜਿਹੜੀ ਸਾਰੇ ਇਲਾਕੇ ਕਿਸਾਨ ਭਰਾਵਾਂ ਦੀ ਮੰਗ ਕਰ ਰਹੇ ਆ ਕਿ ਸਾਰਿਆਂ ਨੂੰ ਪਾਣੀ ਪੂਰਾ ਆਉਣਾ ਚਾਹੀਦਾ, ਕਿਉਂਕਿ ਨਹਿਰਾਂ ਦੇ ਵਿੱਚ ਪਾਣੀ ਜਿਹੜਾ ਨਹੀਂ ਆ ਰਿਹਾ, ਇਹ ਜੇ ਆ ਵੀ ਰਿਹਾ ਤੇ ਇਹਨਾਂ ਦੇ ਖੇਤਾਂ ਤੱਕ ਪਹੁੰਚ ਨਹੀਂ ਰਿਹਾ। ਸਾਥੀਓ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੁਝ ਕਿਸਾਨ ਭਰਾਵਾਂ ਨੇ ਕੱਲ ਐਲੀਗੇਸ਼ਨ ਲਾਇਆ ਵੀ ਸਾਨੂੰ ਪੂਰਾ ਪਾਣੀ ਨਹੀਂ ਮਿਲ ਰਿਹਾ ਤੇ ਮੋਗੀਆਂ ਪਿੱਛੋਂ ਬੰਦ ਕਰੀ ਜਾਂਦੇ ਆ, ਤੇ ਉਹਦੇ ਕੀ ਬਾਰੇ ਕਹਿਣਾ ਚਾਹੋਗੇ?
जो मेरे को जितनी भी पीछे शिकायतें मिली है, मैंने उनके सख्ती से बोल दिया है कि भाई आपकी ये जो नाजायज़ आरजी मोगी है सारी बंद की जाए। मैंने उनको सारी को बंद करवा दिया है और मैं खुद मौका देख रहा हूँ, मैं गश्त भी लगा रहा हूँ और मेरी पूरी कोशिश है कि मैं पूरा टेल तक पानी लेके जाऊँ। इस पर टेल तक पानी न लेके जाने का कारण थोड़ा सा इसमें लेवल की भी गड़बड़ी सी रही है माइनर में। इसका हमने नई का प्रोजेक्ट भेज रखा है, ये इस साल नई भी बननी है और हमारी पूरी कोशिश है कि हम इसको टेल तक पानी लेके जाएं और जितनी भी जो नाजायज़ मोगियाँ हैं उसको हमने बंद करा दी है और हमारी पूरी कोशिश रहेगी कि किसान भाइयों को पूरा पानी मिले।
ਇਹ ਕਿੰਨੇ ਕੁ ਮੋਗੇ ਸਵੇਰ ਦੇ ਬੰਦ ਕਰ ਚੁੱਕੇ ਜਿਹੜੀਆਂ ਤੁਹਾਨੂੰ ਗੈਰ ਕਾਨੂੰਨੀ ਲੱਗੀਆਂ?
मैंने अभी तक गैर कानूनी तो कोई है ही नहीं, जिन्होंने आरजी मोगी की इनको ये फीस भरते हैं हर साल और उसके बाद ये चलाते हैं।
जी, जी। जी।
तो इनको ये मोगी जब चलानी होती है जब पूरा टेल पे पानी हो जाए, जो माइनर में ज़्यादा ओवरफ्लो का पानी आता है ना आरजी मोगी से, ये वो लेते हैं।
तो मैंने इनको बोल दिया है कि जब तक पूरा टेल पे पानी नहीं जाएगा तब तक आप आरजी मोगी बंद रखो। इनके मैंने आरजी मोगी सभी की बंद करवा दी है और कहने पे किसानों ने बंद भी कर ली है।
ਇਹ ਜੀ ਅ, ਮੋਗੀ ਜਿਹੜੀ ਪਿੱਛੋਂ ਜਿਸ ਤਰ੍ਹਾਂ ਅ, ਪੂਰਾ ਇਹਨਾਂ ਨੂੰ ਅ, ਜਿਸ ਤਰ੍ਹਾਂ ਸਰਕਾਰ ਦੁਆਰਾ ਹੁੰਦਾ ਵੀ ਕਿੰਨੇ ਤੇ ਮੋਗੀ ਕਿ- ਉੱਚੀ ਕਿੰਨੇ ਤੇ ਪਾਈਪ ਲਾਉਣੀ ਆ, ਉਹ ਕੀ ਲੱਗਿਆ ਤੁਹਾਨੂੰ ਵੀ ਲੋਕਾਂ ਨੇ ਉੱਚੀਆਂ ਪਾਈਪਾਂ ਲਾਈਆਂ ਜਾਂ ਉਸ ਤਰ੍ਹਾਂ ਹੀ ਬਸ ਸਹੀ ਲੱਗੀਆਂ?
पहले नीचे लगाई थी, मैंने किसानों की पड़वा के ऊंची लगा भी दी है और मेरे कहने से किसानों ने लगवा भी ली है।
ਇਹ ਸਫਾਈ ਵਗੈਰਾ ਦਾ ਕੀ ਪ੍ਰਬੰਧ ਆ, ਮਤਲਬ ਸਫਾਈ ਤਾਂ ਹੋਈ ਚੱਕੀ ਹੈ?
इस साल सफाई बहुत अच्छी हुई है। जमींदारों के से भी पूछा मैंने सफाई कैसी हुई, सारे जमींदारों ने भी यही बोला कि सफाई बहुत अच्छी हुई है अभी की बार।
ਇਹ ਸੂਏ 'ਚ ਪਾਣੀ ਕਿੰਨੇ ਕੁ ਦਿਨਾਂ ਤੋਂ ਮੈਂਡਰ ਚੱਲ ਰਿਹਾ?
सूए के अंदर तकरीबन पाँच छह दिनों से पानी चल रहा है।
ਇਹ ਪਹਿਲੇ ਪਾਣੀ ਨਹੀਂ ਸੀ ਇਹਦੇ ਚ ਆਇਆ?
नहीं, पहले पानी नहीं आया क्योंकि अब की बार फ्लड का पानी अभी आया है।
ਆ ਜਿਹੜੇ ਕਿਸਾਨ ਭਰਾ ਮਤਲਬ ਵੀ ਇਸ ਤਰ੍ਹਾਂ ਵੀ ਕੋਈ ਕਾਨੂੰਨ ਵਿਵਸਥਾ ਨੂੰ ਨਹੀਂ ਅ, ਕਾਇਮ ਰੱਖਦੇ, ਉਹਨਾਂ ਵਾਸਤੇ ਕੀ ਕਾਰਵਾਈ ਕੀਤੀ ਜਾਊਗੀ?
कौन सी?
ਅ, ਜਿਸ ਤਰ੍ਹਾਂ ਕਿਸੇ ਦਾ ਗੈਰ ਕਾਨੂੰਨੀ ਲੱਗਦਾ ਵੀ ਆਪਾਂ ਨੂੰ ਵੀ ਮੋਗੀ ਉੱਚੀ ਸਿੱਧੀ ਲਾਈ
हाँ, उनका हम चलान करेंगे, जो गैर कानूनी है उनको हम चलान करेंगे और उनको बंद करेंगे और उनको ना ही भविष्य में कभी आरजी मोगी की नई परमिशन मिलेगी।
ਅ, ਜਿਨ੍ਹਾਂ ਕਰਾ- ਕਿਸਾਨ ਭਰਾਵਾਂ ਨੇ ਐਲੀਗੇਸ਼ਨ ਲਾਇਆ, ਜਿਨ੍ਹਾਂ ਨੂੰ ਕੋਈ ਦਿੱਕ- ਦਿੱਕਤ ਹੋਈ ਆ ਵੀ ਸਾਨੂੰ ਪਾਣੀ ਵਗੈਰਾ ਦਾ ਕੋਈ ਦਿੱਕਤ, ਉਹਨਾਂ ਉਹ ਬਾਰੇ ਕੀ ਕਹਿਣਾ ਚਾਹੋਗੇ?
किसान भराओं को पानी मिलेगा, पीछे से पानी कम आ रहा था और मैं पानी इसलिए नहीं पूछ पाया क्योंकि कईयों की आरजी मोगी चल रही थी, वो मैंने बंद करवा दी क्योंकि उन्होंने फीसा भर रखी थी इसलिए, लेकिन मैंने फिर भी उनकी बंद करवा दी है भाई पहले पानी टेल पे पूरा जाएगा तो उसके बाद ही आरजी मोगी ही चलेगी, नहीं उसके बिना नहीं चल सकती।
ਜੀ ਜੀ ਜੀ
ये आरजी मोगी ये होती है जो फ्लड में परमिशन लेते हैं, ये जो फ्लड का पानी नहर में माइनर में ज़्यादा आता है ना, उसको उठाने के लिए आरजी मोगी की परमिशन गवर्नमेंट देती है इनको, इसके लिए फीसा भरते हैं हर साल।
ਨਹੀਂ ਕਰੋ। ਕੀ ਨਾਮ ਜੀ ਆਪਣਾ?
ਮਹਿੰਦਰ ਸਿੰਘ ਜੀ ਮੇਡ।
ਤੇ ਕੀ ਕੰਮ ਹੈ ਜੀ ਆਪਣਾ ਮੈਂਡਰ ਤੇ ਮੇਨ ਕੰਮ ਕੀ ਹੈ?
ਆਪਣਾ ਜੀ ਮੇਨ ਕੰਮ ਵਾਚਿੰਗ ਕਰਨਾ ਜੀ, ਵੀ ਕਚਰਾ ਕੁਚਰਾ ਹੋਏ ਤੇ ਕਚਰਾ ਨਿਕਾਲਣਾ ਜੀ।
ਜੀ ਜੀ ਜੀ।
ਠੀਕ ਹੈ ਜੀ।
ਤੇ ਤੁਹਾਡੇ ਨਾਲ ਵੀ ਕੱਲ ਕੁਝ ਕਿਸਾਨ ਭਰਾ ਉਲਝੇ ਵੀ ਸੀ।
ਹਾਂਜੀ ਹਾਂਜੀ, ਉਹ ਕਚਰਾ ਕਚਰਾ ਹੀ ਉਹ ਜੀ ਕਚਰਾ ਕੱਢ ਰਹੇ ਸੀ, ਬਸ ਆਹੀ ਸੀਗਾ ਜੀ।
ਇਸ ਪਾਣੀ ਨੂੰ ਲੈ ਕੇ ਕੀ ਕਾਰਨ ਸੀ?
ਉਹਨਾਂ ਨੂੰ ਸ਼ੱਕ ਪੈ ਗਿਆ ਵੀ ਕਿਤੇ ਪੈਪ ਬੰਦ ਕਰਦੇ, ਅਸੀਂ ਕਚਰਾ ਹੀ ਕੱਢ ਰਹੇ ਸੀ ਉੱਥੇ।
ਜੀ ਜੀ।
ਹਾਂਜੀ।
ਤਾਂ ਉਹਨਾਂ ਕਿਸਾਨ ਭਰਾਵਾਂ ਨੂੰ ਤੁਸੀਂ ਇਹ ਵਾਕਿਆ ਮਤਲਬ ਸਵੇਰ ਜੇਈ ਸਾਹਿਬ ਦੇ ਨਾਲ ਸਵੇਰ ਦੇ ਤੁਸੀਂ ਆਏ, ਕਿੰਨੇ ਕੁ ਮੋਗੀਆਂ ਬੰਦ ਕਰ ਚੁੱਕੇ ਹੋਣਗੇ?
ਅਸੀਂ ਜੀ ਕਰਤੀਆਂ ਜੀ ਤਕਰੀਬਨ ਛੇ ਜੀ।
ਛੇ ਕਰਤੀਆਂ। ਹਾਂ ਵੀਰ ਜੀ, ਕੀ ਨਾਮ ਆਪਣਾ?
ਮੇਰਾ ਨਾਮ ਜੀ ਗੁਰਪ੍ਰੀਤ ਹੈ, ਉਰਫ ਹੈਪੀ ਹੈ।
ਤਾਂ ਤੁਸੀਂ ਅੱਜ ਜੇਈ ਸਾਹਿਬ ਜਿਹੜੇ ਇੱਥੇ ਨਵਦੀਪ ਜੀ ਆਏ ਸੀ, ਤਾਂ ਇਹਨਾਂ ਵੱਲੋਂ ਅ, ਤੁਸੀਂ ਦੇਖਿਆ ਕਿ ਜਿਹੜੇ ਮੋਗੀਆਂ ਕਰੀਏ ਅ, ਬੰਦ ਕੀਤੀਆਂ ਗਈਆਂ, ਕੀ ਕਹਿਣਾ ਚਾਹੋਗੇ ਇਸ ਬਾਰੇ?
ਹਾਂਜੀ, ਇਹ ਜੀ ਜਿਹੜੀਆਂ ਆਰਜੀ ਮੋਗੀਆਂ ਚੱਲਦੀਆਂ ਸੀ ਨਾ, ਇਹ ਮਤਲਬ ਆਪਣੇ ਟੈਲ ਤੱਕ ਪਾਣੀ ਨਹੀਂ ਸੀ ਪਹੁੰਚਿਆ। ਅਸੀਂ ਮਨਰੇਗਾ ਦੀ ਲੇਬਰ ਲਾਈ ਸੀ, ਬਹੁਤ ਐਕਟੀ ਬਹੁਤ ਵਧੀਆ ਸਫਾਈ ਕਰਕੇ ਦਿੱਤੀ ਸੀ ਇਹਨਾਂ ਨੂੰ। ਤਕਰੀਬਨ ਪੂਰੀ ਸੰਭਾਵਨਾ ਸੀ ਟੈਲ ਤੱਕ ਪਾਣੀ ਪਹੁੰਚਣ ਦੀ। ਬਾਕੀ ਚਲੋ ਪਿੱਛੇ ਜਿਹੜੀਆਂ ਆਰਜੀ ਮੋਗੀਆਂ ਚੱਲਦੀਆਂ ਉਹਦੇ ਕਰਕੇ ਨਹੀਂ ਪਹੁੰਚਿਆ, ਹੁਣ ਉਹ ਬੰਦ ਕਰਤੀਆਂ ਤੇ ਟੈਲ ਤੱਕ ਪਾਣੀ ਜ਼ਰੂਰ ਜਾਏਗਾ।
ਅ, ਤੁਸੀਂ ਵੀ ਇੱਥੇ ਸਫਾਈ ਕਰ ਰਹੇ ਤੇ ਆਰਜੀ ਵਾਕਿਆ ਮੋਗੀਆਂ ਜਿਹੜੀ ਬੰਦ ਕਰਤੀਆਂ ਗਈਆਂ?
ਹਾਂਜੀ, ਅਸੀਂ ਨਾਲ ਕੀਤੀਆਂ, ਮਤਲਬ ਆਪਣੇ ਜੇਈ ਸਾਹਿਬ ਦੇ ਨਾਲ ਜਾ ਕੇ ਅਸੀਂ ਖੁਦ ਕੀਤੀਆਂ ਬੰਦ।
ਜੀ ਜੀ ਜੀ।
ਹਾਂਜੀ, ਛੇ ਮੋਗੀਆਂ ਅਸੀਂ ਬੰਦ ਕਰਤੀਆਂ ਆਰਜੀ।
ਜੀ ਜੀ ਜੀ।
ਹਾਂਜੀ, ਜਿੰਨੀਆਂ ਵੀ ਮਤਲਬ ਆਪਣੇ ਚੱਲ ਰਹੀਆਂ ਸੀ ਆਰਜੀ ਮੋਗੀਆਂ, ਉਹ ਸਾਰੀਆਂ ਬੰਦ ਕਰ ਦਿੱਤੀਆਂ।
ਇਹ ਕਿੰਨੇ ਦਿਨ ਹੋ ਗਏ ਆਪਾਂ ਨੂੰ ਸਫਾਈ ਕਰਦੇ ਇੱਥੇ?
ਅਸੀਂ ਆਪਣੇ ਅ, ਪਹਿਲਾਂ ਮੇਰੀ ਲੱਗੀ ਹੈ ਡੇਢ ਮਹੀਨਾ ਲੇਬਰ ਲੱਗੀ ਇੱਥੇ, ਮਿੱਟੀ ਵਗੈਰਾ ਅਸੀਂ ਵਿੱਚੋਂ ਕੱਢੀ ਸੀ ਜਦੋਂ ਮਾਈਨਰ ਸੁੱਕਾ ਸੀਗਾ। ਹੁਣ ਐਤਕੀਂ ਪਾਣੀ ਨਾ ਟਾਇਲ ਤੇ ਪਹੁੰਚਣ ਕਰਕੇ ਜੇਈ ਸਾਹਿਬ ਨੇ ਫੇਰ ਦੁਬਾਰਾ ਲੇਬਰ ਦੀ ਮੰਗ ਕੀਤੀ ਸੀ। ਅੱਜ ਅਸੀਂ ਲੇਬਰ ਲਾਈ ਆ ਆਪਦੀ।
ਜੀ।
ਤੇ ਜਿਵੇਂ ਜਿਵੇਂ ਮਤਲਬ ਸਫਾਈ ਕਰਦੇ ਕਰਦੇ ਜਾਂਦੇ ਹਾਂ, ਬ- ਗੰਦਗੀ ਜਿਹੜੀ ਹੈ, ਜੋ ਕਚਰਾ ਜਾਂ ਕੋਈ ਅ, ਪੇੜ ਵਿੱਚ ਡਿੱਗਾ ਹੈ ਜਾਂ ਕੁਝ ਵੀ ਹੈ, ਉਹਨੂੰ ਸਾਰਿਆਂ ਨੂੰ ਬਾਹਰ ਕੱਢ ਕੇ ਸਫਾਈ ਕਰਕੇ ਤੇ ਪਾਣੀ ਗਾਂਹ ਦੀ ਜਾਂ ਰਫ਼ਤਾਰ ਵੱਧਦੀ ਜਾਂਦੀ ਹੈ।
ਅੱਛਾ, ਜਿਸ ਤਰ੍ਹਾਂ ਸਫਾਈ ਨਹੀਂ ਸੀ ਪੂਰੀ ਤਾਂ ਹੀ ਪਾਣੀ ਗਾਂਹ ਤੱਕ ਪਹੁੰਚਦਾ ਨਹੀਂ ਸੀ?
ਨਹੀਂ, ਸਫਾਈ ਦਾ ਇਹਦੇ ਵਿੱਚ ਕੋਈ ਮੈਟਰ ਨਹੀਂ ਸੀਗਾ ਜੀ। ਸਫਾਈ ਤਾਂ ਬਹੁਤ ਵਧੀਆ ਹੋਈ ਸੀ ਐਤਕੀਂ। ਇਹ ਸਿਰਫ ਕੁਛ ਤੇ ਚਲੋ ਮੋਗੀਆਂ ਪਿੱਛੇ ਜ਼ਿਆਦੀਆਂ ਹੋਣ ਕਰਕੇ ਅ, ਮਤਲਬ ਆਪਣੇ ਪਾਣੀ ਜ਼ਿਆਦਾ ਛੱਡਿਆ ਜਾਣ ਕਰਕੇ ਆ, ਤੇ ਦੂਸਰਾ ਇਹ ਸੀਗਾ ਵੀ ਇਹਦਾ ਮਾਈਨਰ ਦਾ ਜਿਹੜਾ ਲੈਵਲ ਆ ਉੱਚਾ ਨੀਵਾਂ ਹੈ, ਕਿਤੋਂ ਉੱਚਾ ਕਿਤੋਂ- ਕਿਤੋਂ ਨੀਵਾਂ ਹੈ।
ਜੀ।
ਇਸ ਕਰਕੇ ਪਾਣੀ ਅ, ਨਹੀਂ ਸੀ ਪਹੁੰਚਿਆ। ਸਫਾਈ ਦਾ ਇਹਦੇ ਵਿੱਚ ਕੋਈ ਮੈਟਰ ਨਹੀਂ। ਬਾਕੀ ਜਦੋਂ ਸਫਾਈ ਹੋਈ ਸੀ ਉਦੋਂ ਮਤਲਬ ਪਾਣੀ ਨਹੀਂ ਆਇਆ। ਪਾਣੀ ਅ, ਆਇਆ ਉਸ ਤੋਂ ਮਹੀਨੇ ਡੇਢ ਮਹੀਨੇ ਬਾਅਦ, ਉਹਨੇ 'ਚ ਫੇਰ ਘਾਹ ਹੋ ਗਿਆ ਹੈ। ਤੇ ਇਸ ਕਰਕੇ ਮਤਲਬ ਸਫਾਈ ਦਾ ਐਡਾ ਕੋਈ ਮੈਟਰ ਹੈ ਨਹੀਂਗਾ, ਲੇਵਲਿੰਗ ਦਾ ਜ਼ਿਆਦਾ ਮੈਟਰ ਹੈ।
ਜੀ।
ਹਾਂ।
ਇੱਕ ਮਿੰਟ, ਅਹ ਤੁਸੀਂ ਅੱਗੇ ਕਹਿ ਜੇ ਸਾਹਿਬ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਅੱਜ ਮੋਗੀਆਂ ਕਈ ਅਸੀਂ ਬੰਦ ਕੀਤੀਆਂ, ਤੇ ਉਹਦੇ ਵਿੱਚ ਜਿਹੜੀ ਪਰਮਿਸ਼ਨ ਵਾਲੀ ਮੋਗੀ, ਉਸ ਤੋਂ ਇਲਾਵਾ ਵੀ ਕਿਸੇ ਨੇ ਹੋਰ ਵੀ ਮੋਗੀਆਂ ਕੱਢੀਆਂ ਹੋਈਆਂ ਸੀ ਕਿ ਨਹੀਂ?
हाँ जी। नहीं, उसके अलावा नहीं। मैं उसके वो मैंने पानी आने से पहले ही वाचिंग कर ली थी। दो तीन वो मेरे को मिली थी, वो मैंने पानी आने से पहले ही उखड़वा दी थी।
ਮਤਲਬ ਪਰਮਿਸ਼ਨ ਤੋਂ ਬਿਨਾਂ ਕੋਈ ਵੀ ਕਿਸਾਨ ਭਰਾ ਦੀ ਮੋਗੀ ਨਹੀਂ ਮਿਲੀ?
ਨਹੀਂ, ਅਬ- पर बिना परमिशन की कोई भी मोगी, नाजायज मोगी नहीं है।
ਅੱਛਾ, ਜਿਹੜੀ ਤੁਸੀਂ ਬੰਦ ਕੀਤੀਆਂ ਉਹਦੇ ਚ ਕੀ ਦਿੱਕਤ ਸੀ?
ਉਹਦੇ 'ਚ बस यही दिक्कत थी कि पहले पानी यहीं रह रहा था, अभी पहले पानी टेल पे जाएगा, उसके बाद ही ये चलेंगी।
ਜੀ ਜੀ
वो भी साइज के अनुसार लग रही है और ऊपर ये चाहे आप उसको देख भी सकते हो, आप मौके पे हो, आप उसको दिखा भी सकते हो।
ਜੀ, ਧੰਨਵਾਦ।
ਹਾਂਜੀ ਸਾਥੀਓ, ਅਸੀਂ ਕੱਲ ਤੁਹਾਨੂੰ ਦਿਖਾਇਆ ਸੀ, ਕੁਝ ਕਿਸਾਨ ਭਰਾ ਇਤਰਾਜ਼ ਕਰਦੇ ਸੀ ਨਹਿਰ ਨੂੰ ਲੈ ਕੇ, ਮੋਗੀਆਂ ਨੂੰ ਲੈ ਕੇ, ਕਿ ਉਹ ਕੁਝ ਸਰਕਾਰੀ ਕਰਮਚਾਰੀ ਜਿਹੜੇ ਉਹ ਮੋਗੀਆਂ ਬੰਦ ਕਰ ਰਹੇ। ਅਸੀਂ ਕੱਲ ਜੇਈ ਸਾਹਿਬ ਨਾਲ ਗੱਲਬਾਤ ਕੀਤੀ ਕਿ ਇਹ ਸਾਰੀ ਗੱਲ ਕਲੀਅਰ ਕੀਤੀ ਜਾਵੇ। ਅੱਜ ਜੇਈ ਸਾਹਿਬ ਨਵਦੀਪ ਕੁਮਾਰ ਜੀ ਸਾਡੇ ਨਾਲ ਆ, ਹਰਪ੍ਰੀਤ ਵੀਰ ਜੀ, ਹੈਪੀ ਜੋ ਮੇਡ ਨੇ ਮਨਰੇਗਾ ਦੇ, ਇਹ ਸਾਡੇ ਨਾਲ, ਵੀਰ ਮਹਿੰਦਰ ਜੀ ਜਿਹੜੇ ਕੱਲ ਸਾਡੇ ਨਾਲ ਸੀਗੇ, ਉਹ ਵੀ ਸਾਰੀ ਗੱਲਬਾਤ ਕਲੀਅਰ ਕੀਤੀ। ਤੁਸੀਂ ਦੇਖ ਚੁੱਕੇ, ਇਹਨਾਂ ਨੇ ਵੀ ਆਪਣਾ ਪੱਖ ਰੱਖਿਆ। ਉਹਨਾਂ ਨੇ ਦੱਸਿਆ ਕਿ ਕੁਝ ਮੋਗੀਆਂ ਜਿਹੜੀਆਂ ਕਿ ਕਿਸਾਨਾਂ ਨੇ ਨੀਵੀਆਂ ਵੀ ਲਾਈਆਂ ਹੋਈਆਂ ਸੀ। ਅਸੀਂ ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦੇ ਆ ਕਿ ਯਾਰ ਸਾਰੇ ਹੀ ਕਿਸਾਨ ਆ, ਸਾਰਿਆਂ ਨੂੰ ਪਾਣੀ ਦੀ ਜ਼ਰੂਰਤ ਆ, ਆਪਣੇ ਹਿੱਸੇ ਦਾ ਪਾਣੀ ਵਰਤਿਆ ਕਰੋ, ਕਿਉਂਕਿ ਜਿਹੜੇ ਅੱਗੇ ਲਾਸਟ ਐਂਡ ਤੇ ਕਿਸਾਨਾਂ ਦੀ ਫਸਲ ਹੈ ਜਿਨ੍ਹਾਂ ਦੀ, ਉਹਨਾਂ ਤੱਕ ਪਾਣੀ ਨਹੀਂ ਪਹੁੰਚਦਾ। ਕਈ ਐਸੀ ਵਾਰੀ ਸਰਕਾਰੀ ਕਰਮਚਾਰੀਆਂ ਨੂੰ ਲਾਂਭੇ ਦਿੰਦੇ, ਆਪਣੀਆਂ ਕਮੀਆਂ ਅਸੀਂ ਦੱਸਦੇ ਨਹੀਂ ਕਿ ਸਾਡੇ ਵਿੱਚ ਵੀ ਕਮੀਆਂ ਏ। ਆਪਣੇ ਹਿੱਸੇ ਦਾ ਪਾਣੀ ਲਿਆ ਕਰੋ। ਬਾਕੀ ਜੇਈ ਸਾਹਿਬ ਨੇ ਤੁਹਾਨੂੰ ਪੂਰੀ ਗੱਲ ਕਲੀਅਰ ਕਰ ਦਿੱਤੀ, ਹੈਪੀ ਵੀਰ ਨੇ ਵੀ ਦੱਸ ਦਿੱਤਾ ਸਫਾਈ ਬਾਰੇ ਕਿ ਸਫਾਈ ਕਰ ਰਹੇ ਸੀ। ਹੁਣ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।